ਜਿਹੜੇ ਟਾਈਮ ਤੇ
ਤੇ ਉਹ ਟਾਈਮ ਕਿਸੇ ਤੇ ਨਾ ਆਵੇ।
ਟਾਈਮ ਕਿਸੇ ਤੇ ਨਾ ਆਵੇ, ਜਿਸ ਤੇ ਆਉਂਦਾ ਨਾ ਉਹਨੂੰ ਹੀ ਪਤਾ ਲੱਗਦਾ ਆ ਕਿ ਕੀ ਬੀਤੀ ਹੈ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ ਜਾਣੇ? ਤੇ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਐਕਚੁਅਲੀ ਅੱਜ ਦਾ ਇਹ ਵਲੌਗ ਨਹੀਂ ਹੈਗਾ, ਅਸੀਂ ਆਪਣੀ ਹੱਡ ਬੀਤੀ ਤੁਹਾਡੇ ਨਾਲ ਸ਼ੇਅਰ ਕਰਨ ਆਏ ਹਾਂ, ਕਿਉਂਕਿ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਸਾਡਾ ਹੋਇਆ ਸੀ ਲਾਸਟ ਮੰਥ ਐਕਸੀਡੈਂਟ।
ਐਕਸੀਡੈਂਟ।
ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਕਹਿ ਲਓ ਐਕਸੀਡੈਂਟ ਬਾਰੇ ਅਸੀਂ ਗੱਲ ਕਰਨ ਆਏ ਸੀ। ਵੈਸੇ ਉਸ ਚੀਜ਼ ਨੂੰ ਯਾਦ ਵੀ ਨਹੀਂ ਕਰਨਾ ਚਾਹੁੰਦੇ, ਕਿਉਂਕਿ ਉਹ ਸਾਡੇ ਲਈ ਬਹੁਤ ਮਾੜਾ ਦਿਨ ਸੀ ਤੇ ਅਸੀਂ ਉਸ ਚੀਜ਼ ਨੂੰ ਯਾਦ ਕਰਕੇ ਦੁਖੀ ਹੀ ਹੁੰਨੇ ਆ, ਸੱਚ ਦੱਸੀਏ ਤੇ। ਪਰ ਅੱਜ ਸਾਨੂੰ ਇਸ ਚੀਜ਼ ਬਾਰੇ ਗੱਲ ਕਰਨੀ ਹੀ ਪੈ ਰਹੀ ਹੈ, ਕਿਉਂਕਿ ਸਾਨੂੰ ਬਹੁਤ ਲੋਕਾਂ ਦੇ ਮਤਲਬ ਕਿ
ਬਹੁਤ ਲੋਕਾਂ ਦੇ ਕਮੈਂਟ ਆਏ ਸੀਗੇ, ਕਾਫੀ ਜ਼ਿਆਦਾ ਕਮੈਂਟ ਹੈ, ਕਿਉਂਕਿ ਤੁਸੀਂ ਸ਼ਾਇਦ ਤੁਹਾਡੇ ਤੱਕ ਉਹ ਰੀਲ ਪਹੁੰਚੀ ਹੋਵੇ, ਕਿਉਂਕਿ ਉਹ ਰੀਲ ਕਾਫੀ ਦੂਰ ਤੱਕ ਗਈ ਸੀਗੀ ਜਿਹੜੀ ਸੀ ਐਕਸੀਡੈਂਟ ਦੀ ਪਾਈ ਸੀਗੀ। ਤੇ ਉਹ ਰੀਲ ਦੇ ਵਿੱਚ ਚਲੋ ਬਹੁਤ ਸਾਰੇ ਲੋਕਾਂ ਨੇ ਦੁਆਵਾਂ ਦਿੱਤੀਆਂ, ਬਹੁਤ ਸਾਰੇ ਲੋਕਾਂ ਨੇ ਹਾਲ ਚਾਲ ਪੁੱਛਿਆ ਕਿ ਭਾਜੀ ਤੁਸੀਂ ਠੀਕ ਹੋ, ਦੀਦੀ ਠੀਕ ਨੇ, ਫੈਮਿਲੀ ਠੀਕ ਨੇ, ਕੀ ਹੋਇਆ, ਕਿੱਦਾਂ ਹੋਇਆ, ਰੱਬ ਦਾ ਸ਼ੁਕਰ ਆ ਤੁਹਾਡਾ ਬਚਾਅ ਹੋ ਗਿਆ। ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਕਮੈਂਟ ਆਏ ਸੀਗੇ ਤੇ ਮਤਲਬ ਫੋਨ ਵਗੈਰਾ ਵੀ ਬਹੁਤ ਆਏ ਸਾਰਿਆਂ ਦੇ, ਜਿਹੜੇ ਆਪਣੇ ਰਿਸ਼ਤੇਦਾਰ ਜਾਂ ਪਿਆਰ ਕਰਦੇ ਆ।
ਜਿਹੜੇ ਪਿਆਰ ਕਰਦੇ ਆ ਉਹਨਾਂ ਦੇ ਬਹੁਤ ਰਾਤ ਦੇ 12-1 ਵਜੇ ਤੱਕ, ਉਸ ਤੋਂ ਨੈਕਸਟ ਡੇ ਵੀ ਸਾਰਾ ਦਿਨ ਫੋਨ ਬਿਜ਼ੀ ਰਹੇ। ਉਸ ਚੀਜ਼ ਲਈ ਬਹੁਤ ਅਸੀਂ ਸ਼ੁਕਰਗੁਜ਼ਾਰ ਹਾਂ ਤੇ ਸਾਨੂੰ ਬਹੁਤ ਖੁਸ਼ੀ ਹੋਈ। ਇੱਕ ਚੀਜ਼, ਇਹ ਚੀਜ਼ ਪਤਾ ਮਾੜੇ ਟਾਈਮ ਦੇ ਵਿੱਚ ਪਤਾ ਲੱਗਦਾ ਕਿ ਕੌਣ ਤੁਹਾਡੇ ਨਾਲ ਹੈ ਤੇ ਕੌਣ ਨਹੀਂ ਨਾਲ।
ਹਾਂ, ਕੌਣ ਨਾਲ ਹੈ, ਬਿਲਕੁਲ।
ਤੇ ਉਸ ਚੀਜ਼ ਨੂੰ ਸਾਈਡ ਤੇ ਰੱਖੇ ਤੇ ਬਹੁਤ ਪਤਾ ਲੱਗਦਾ।
ਬਹੁਤ ਬਹੁਤ ਪਿਆਰ ਦਿੱਤਾ ਲੋਕਾਂ ਨੇ, ਬਹੁਤ ਜ਼ਿਆਦਾ ਪਿਆਰ ਦਿੱਤਾ।
ਹਾਂ ਹਾਂ, ਅਸੀਂ ਇੰਨਾ ਐਕਸਪੈਕਟ ਨਹੀਂ ਸੀ ਕੀਤਾ ਕਿ ਸਾਨੂੰ ਕੌਣ ਕੋਈ ਜਾਣਦਾ, ਪਰ ਨਹੀਂ, ਇੱਥੋਂ ਪਤਾ ਵੀ ਲੱਗਦਾ ਕਿ ਬਹੁਤ ਲੋਕ ਸਾਡੇ ਨਾਲ ਪਿਆਰ ਕਰਦੇ ਆ।
ਪਰ
ਕਈਆਂ ਦੇ ਇੱਥੇ ਤੱਕ ਮੈਸੇਜ ਆਏ ਕਿ ਸਾਨੂੰ ਰਾਤੀ ਨੀਂਦ ਨਹੀਂ ਆਈ, ਜਾਂ ਕਹਿ ਲਓ ਕਿ ਅਸੀਂ ਠੀਕ ਨਹੀਂ ਸੀ।
ਹਾਂ, ਇੱਕ ਬਹੁਤ ਸੋਹਣਾ ਮੈਸੇਜ ਆਇਆ, ਮੈਨੂੰ ਯਾਦ ਕਰਾਇਆ ਇਹਨਾਂ ਨੇ ਕਿ ਇੱਕ ਦਾ ਆਇਆ, ਕਹਿੰਦੇ ਭਾਜੀ ਤੁਹਾਡਾ ਮੈਂ ਘਰ ਆਇਆ ਥੱਕਿਆ ਹਾਰਿਆ, ਚਲੋ ਕੰਮ ਤੋਂ ਆਇਆ ਸੀਗਾ, ਆਂਦੇ ਆਂਦਿਆਂ ਤੁਹਾਡੀ ਰੀਲ ਦੇਖੀ, ਆਂਦੇ ਮੇਰਾ ਨਾ ਮੂਡ he of ਹੋ ਗਿਆ, ਨਾ ਮੈਂ ਆਪਣੇ ਬੱਚਿਆਂ ਨੂੰ ਬੁਲਾਇਆ।
ਹੂੰ
ਉਹ ਕਹਿੰਦੇ ਕਿ ਮੈਂ ਆ ਕੇ ਰੋਟੀ ਪਾਣੀ ਵੀ ਨਹੀਂ ਖਾਧਾ, ਇਸ ਤਰ੍ਹਾਂ ਹੀ ਸੋ ਗਿਆ, ਕਿਉਂਕਿ ਮੂਡ ਬਹੁਤ ਅਪਸੈਟ ਸੀਗਾ। ਜਦੋਂ ਤੁਹਾਡੀ ਅਗਲੇ ਦਿਨ ਰੀਲ ਪਈ ਕਿ ਤੁਸੀਂ ਠੀਕ ਹੋ, ਅਪਡੇਸ਼ਨ ਆਈ ਕਿ ਤੁਸੀਂ ਬਿਲਕੁਲ ਠੀਕ ਹੋ, ਸਾਰੇ ਠੀਕ ਹੈ, ਤੇ ਫੇਰ ਆਂਦੇ ਮੇਰਾ ਮੂਡ ਠੀਕ ਹੋ ਗਿਆ। ਮਤਲਬ ਕਿ ਇੱਥੋਂ ਤੱਕ ਲੋਕ ਸਾਨੂੰ ਪਿਆਰ ਕਰਦੇ ਆ, ਹਨਾ, ਕਿੰਨਾ ਵਧੀਆ ਲੱਗਾ। ਤੇ ਤੁਹਾਨੂੰ ਪਤਾ ਹੀ ਆ ਕਿ ਜੇ ਦੁਨੀਆ ਦੇ ਵਿੱਚ ਪਿਆਰ ਕਰਨ ਵਾਲੇ ਵੀ ਹੈਗੇ ਆ ਤੇ ਹੇਟਰਸ ਵੀ ਨਾਲ ਹੀ ਆ, ਬਿਲਕੁਲ ਠੀਕ ਹੈ ਨਾ।
ਬਿਲਕੁਲ।
ਤੇ ਕੁਛ ਕੁ ਪਰਸੈਂਟ ਲੋਕਾਂ ਦੇ ਕਾਫੀ ਨੇਗਟਿਵ ਕਮੈਂਟ ਵੀ ਆਏ। ਤੇ
ਤੇ ਆਹ ਵੀਡੀਓ ਅਸੀਂ ਉਹਨਾਂ ਲੋਕਾਂ ਦੇ ਰਿਪਲਾਈ ਵਾਸਤੇ ਹੀ ਬਣਾਈ ਆ। ਹਜੇ ਤੱਕ ਸਾਨੂੰ ਮੈਸੇਜਸ ਆ ਰਹੇ ਕਿ ਤੁਸੀਂ ਕੋਈ ਵੀਡੀਓ ਨਹੀਂ ਪਾਈ ਉਸ ਚੀਜ਼ ਦੇ ਰਿਗਾਰਡਿੰਗ, ਕੋਈ ਤੁਹਾਡੀ ਗਲਤੀ ਹੋਣੀ ਹੈ, ਤੁਸੀਂ ਆਪਣੀ ਗਲਤੀ ਨੂੰ ਛੁਪਾ ਰਹੇ ਹੋ, ਜਾਂ ਤੁਸੀਂ ਪੀ ਕੇ ਕਿਸੇ ਦੇ ਵਿੱਚ ਮਾਰਤੀ ਤੇ ਨਾਮ ਤੁਸੀਂ ਲਗਾ ਰਹੇ ਹੋ ਕਿ ਸਾਡਾ ਐਕਸੀਡੈਂਟ ਹੋ ਗਿਆ।
ਉਹ
ਤੇ ਤੁਹਾਨੂੰ ਅਸੀਂ ਉਸ ਚੀਜ਼ ਬਾਰੇ ਅੱਜ ਕਲੀਅਰ ਕੱਟ ਗੱਲ ਕਰਨ ਆਏ ਹਾਂ। ਲਾਈਕ ਚਾਹੇ ਕਰਿਓ ਨਾ ਕਰਿਓ, ਕੋਈ ਦਿੱਕਤ ਨਹੀਂ।
ਇਹ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ, ਲਾਈਕ ਦੀ ਕੋਈ ਦਿੱਕਤ ਨਹੀਂ, ਲਾਈਕ ਕਰੋ ਚਾਹੇ ਨਾ ਕਰੋ।
ਹਾਂ, ਸ਼ੇਅਰ ਉਹ ਵੀ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਜਿਨ੍ਹਾਂ ਲੋਕਾਂ ਨੇ ਨੈਗੇਟਿਵਿਟੀ ਕਮੈਂਟ ਸੈਕਸ਼ਨ 'ਚ ਕੀਤੀ ਸੀ ਉਹਨਾਂ ਨੂੰ ਰਿਪਲਾਈ ਮਿਲ ਜੇ, ਕਿਉਂਕਿ ਜਦੋਂ ਬੰਦੇ ਦੀ ਗਲਤੀ ਨਹੀਂ ਨਾ ਹੁੰਦੀ ਤੇ ਫਿਰ ਡਰ ਵੀ ਕਾਹਦਾ, ਠੀਕ ਹੈ ਨਾ?
ਬਿਲਕੁਲ ਇਸ ਚੀਜ਼
ਤੇ ਅਸੀਂ ਉਸ ਚੀਜ਼ ਨੂੰ ਕਲੀਅਰ ਕੱਟ ਕਰਨ ਲਈ ਆਹ ਵੀਡੀਓ ਤੇ ਆਏ ਹਾਂ ਤੇ ਹੁਣ ਅਸੀਂ ਤੁਹਾਡੇ ਨਾਲ ਉਸ ਚੀਜ਼ ਬਾਰੇ ਅਸੀਂ ਗੱਲ ਕਰਨਾ ਸਟਾਰਟ ਕਰਦੇ ਹਾਂ।
ਹਾਂ ਅੱਜ ਬਿਲਕੁਲ ਅੱਜ ਤੁਹਾਨੂੰ ਸਾਰੀ ਗੱਲ ਆਪਾਂ ਖੁੱਲ ਕੇ ਦੱਸਾਂਗੇ ਕਿ ਉਸ ਦਿਨ ਐਕਚੁਅਲੀ ਹੋਇਆ ਕੀ ਸੀਗੀ।
ਹੂੰ
ਸਾਰਿਆਂ ਨੂੰ ਇਹੋ ਵੀਡੀਓ ਦੇਖ ਕੇ ਸਾਰਿਆਂ ਨੂੰ ਇਹੋ ਚੀਜ਼ ਹੀ ਲੱਗਦੀ ਆ ਕਿ ਜਿਹੜੇ ਨਾ ਅਸੀਂ ਚਲੋ ਅਮਰ ਭਾਜੀ ਦੇ ਵਿਆਹ ਤੇ ਗਏ ਸੀਗੇ ਹਨਾ, ਉਹ 2 ਦਿਨ ਪਹਿਲੋਂ ਹੀ ਗਏ ਸੀਗੇ, ਕਾਫੀ ਰੀਲਸ ਪੈ ਰਹੀਆਂ ਸੀਗੀਆਂ, ਸਾਰਿਆਂ ਦੇ ਨਾਲ ਇਕੱਠੇ ਹੋ ਕੇ ਆਪਾਂ ਕਾਫੀ ਰੀਲਸ ਵਗੈਰਾ ਪਾਈਆਂ ਤੇ ਅਗਲੇ 2 ਦਿਨ ਬਾਅਦ ਹੀ ਮੇਰਾ ਐਕਸੀਡੈਂਟ ਹੋ ਗਿਆ ਸੀਗਾ।
ਹੂੰ ਹੂੰ
ਉਹ ਸਾਰਿਆਂ ਨੂੰ ਇਸ ਤਰ੍ਹਾਂ ਉਹ ਸ਼ੋਅ ਹੋਇਆ ਜਿਸ ਤਰ੍ਹਾਂ ਕਿ ਇਹ ਵਿਆਹ ਤੋਂ ਆਉਂਦਿਆਂ ਇਹਨਾਂ ਦਾ ਐਕਸੀਡੈਂਟ ਹੋਇਆ, ਕਿਉਂਕਿ ਜਿੰਨਿਆਂ ਦਾ ਵੀ ਫੋਨ ਆਇਆ ਸਾਰਿਆਂ ਨੇ ਇਹੋ ਪੁੱਛਿਆ ਸੀਗਾ।
ਹਾਂ, ਕਿਉਂਕਿ ਐਕਚੁਅਲੀ ਅਸੀਂ ਰੀਲ ਪਾਈ ਸੀ ਨਜ਼ਰ is real, ਗਏ ਸੀਗੇ ਅਮਰ ਦੇਵਗਨ ਜੀ ਦੇ ਵਿਆਹ ਤੇ ਰਿਸੈਪਸ਼ਨ ਤੇ, ਤੇ ਉੱਥੋਂ ਅਸੀਂ ਬਹੁਤ ਸਾਰੀਆਂ ਰੀਲਸ ਸਾਰਿਆਂ ਨਾਲ ਮਿਲੇ ਆ, ਜਿਵੇਂ ਕਿ ਤੁਸੀਂ ਵੀਡੀਓਜ਼ ਦੇ ਵਿੱਚ ਦੇਖਿਆ ਹੀ, ਅਸੀਂ ਕਾਫੀ ਇੰਜੋਏ ਕੀਤਾ ਸੀਗਾ। ਤੇ ਕਿਤੇ ਨਾ ਕਿਤੇ ਜਦੋਂ ਐਕਸੀਡੈਂਟ ਹੋਇਆ ਸਾਡੇ ਮਨ 'ਚ ਇਹ ਚੀਜ਼ ਆਈ ਕਿ ਸਾਨੂੰ ਨਜ਼ਰ ਹੀ ਲੱਗ ਚੁੱਕੀ ਹੈ, ਕਿਉਂਕਿ ਜਿਹੜਾ ਵੀ ਸਾਨੂੰ ਮਿਲ ਰਿਹਾ ਸੀ ਜਾਂ ਕਹਿ ਰਿਹਾ ਸੀ ਉਹ ਕਹਿ ਰਿਹਾ ਤੁਹਾਨੂੰ ਨਜ਼ਰ ਲੱਗ ਗਈ। ਤੇ ਮੈਂ ਉਹ ਚੀਜ਼ ਸੱਚੀ ਉਹ ਸ਼ੋਅ ਕਰਨਾ ਚਾਹੁੰਦੀ ਸੀ ਕਿ ਇਹ ਚੀਜ਼ ਹੋਈ ਹੈ ਰੀਅਲ ਦੇ ਵਿੱਚ, ਤਾਂ ਕਰਕੇ ਮੈਂ ਉਹ ਵੀਡੀਓ ਕਲਿੱਪ ਲਗਾਇਆ ਅੱਗੇ, ਹਾਂ, ਕਿ ਨਜ਼ਰ is real ਤੇ ਹੁੰਦੀ ਵੀ ਹੈ, ਤੇ ਇਸੇ ਕਰਕੇ ਲੋਕਾਂ ਨੂੰ
ਆਪਾਂ ਉਹ ਟਾਈਟਲ ਲਾਤਾ ਸੀਗਾ। ਚਲੋ ਜਿਹੜੇ ਜਿਹੜੇ ਮੰਨਦੇ ਆ ਉਹਨਾਂ ਲਈ ਹੁੰਦੀ, ਜਿਹੜੇ ਨਹੀਂ ਮੰਨਦੇ ਉਹ ਨਹੀਂ ਮੰਨਦੇ, ਕੀ ਕਹਿ ਸਕਦੇ ਆਪਾਂ, ਕਿਸੇ ਨੂੰ ਨਹੀਂ ਕਹਿ ਸਕਦੇ।
ਹਾਂ, ਕੋਈ ਦਿੱਕਤ ਨਹੀਂ ਗੀ ਇਸ ਚੀਜ਼ ਦੇ ਵਿੱਚ, ਅਸੀਂ ਕਿਸੇ ਨੂੰ ਫੋਰਸ ਨਹੀਂ ਕਰ ਰਹੇ, ਪਰ ਇਹ ਸਾਡਾ ਮੰਨਣਾ ਨਜ਼ਰ ਹੁੰਦੀ ਹੈ, ਤੇ ਜਿਹਦੇ ਕਰਕੇ ਅਸੀਂ ਉਹ ਵਾਲਾ ਕਲਿੱਪ ਅੱਗੇ ਲਗਾਇਆ ਸੀ ਤੇ ਉਸ ਤੋਂ ਬਾਅਦ Thar ਦਾ ਅਸੀਂ ਸੀਨ ਦੂਸਰਾ ਪਾਇਆ, ਜਿਹਦੇ ਕਰਕੇ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਇਹ ਵਿਆਹ ਤੋਂ ਵਾਪਸ ਆ ਰਹੇ ਸੀ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ, ਪਰ ਰਿਐਲਿਟੀ ਇਹ ਹੈ।
ਪਹਿਲੀ ਗੱਲ ਤੇ ਇਹ ਸੀਗੀ ਕਿ ਅਸੀਂ ਉਸ ਦਿਨ ਵਿਆਹ ਤੋਂ ਵਾਪਸ ਨਹੀਂ ਆ ਰਹੇ ਸੀਗੇ। ਜਿੱਦਾਂ ਤੁਹਾਨੂੰ ਮੈਂ ਦੱਸਿਆ ਕਿ ਮੇਰਾ ਐਕਸੀਡੈਂਟ 2 ਦਿਨ ਬਾਅਦ ਹੋਇਆ। ਪਹਿਲੀ ਗੱਲ ਤੇ ਆਪਾਂ ਵਿਆਹ ਤੋਂ ਵਾਪਸ ਨਹੀਂ ਆ ਰਹੇ ਸੀਗੇ। ਕਈਆਂ ਦੇ ਕਮੈਂਟ ਆਏ ਸੀਗੇ ਕਿ ਤੁਸੀਂ ਪੀ ਕੇ ਗੱਡੀ ਚਲਾਉਂਦੇ ਹੋਗੇ, ਤੁਸੀਂ ਵਿਆਹ ਤੇ ਆਏ ਹੋ, ਪਹਿਲੋਂ ਉੱਥੇ ਵਿਆਹ ਤੁਸੀਂ ਇੰਨੀ ਡੱਫ ਲੈਂਦੇ ਹੋ, ਪੀ ਲੈਂਦੇ ਹੋ।
ਐਕਚੁਅਲੀ ਮੈਂ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਕਿ ਪੀਤੀ ਵਾਲਾ ਕੋਈ ਕੰਮ ਨਹੀਂ ਸੀਗਾ, ਕਿਉਂਕਿ ਕਹਿੰਦੇ ਨਾ ਲੋਕ ਕਿ ਇਹਨਾਂ ਨੂੰ ਮਤਲਬ ਕਿ ਤੁਸੀਂ ਸਿੰਗਲ ਰੋਡ ਤੇ ਜਾਂਦੇ ਵੀ ਤੁਸੀਂ ਗੱਡੀ ਮਾਰਤੀ, ਕਈਆਂ ਨੇ ਬੜਾ ਕੁਛ ਬੋਲਿਆ, ਠੀਕ ਹੈ। ਮੈਂ ਇੱਕ ਗੱਲ ਦੱਸਦੀ, ਮੈਂ ਆਪਣਾ ਪਰਸਨਲ ਐਕਸਪੀਰੀਅੰਸ ਦੱਸਦੀ ਹਾਂ, ਜਿਹੜਾ ਇਹ ਬੰਦਾ ਨਾ ਆਪਾਂ ਪੰਜਾਬੀ 'ਚ ਕਹਿੰਦੇ ਨਾ ਹੈਵੀ ਡਰਾਈਵਰ, ਇਹ ਉਹ ਕੈਟਾਗਰੀ 'ਚ ਆਉਂਦਾ ਹੈ, ਕਿਉਂਕਿ ਜਿਹੜੀ ਹਾਰਡ ਡਰਾਈਵਿੰਗ ਇਹਨਾਂ ਨੇ ਕੀਤੀ ਹੋਈ ਹੈ ਨਾ, ਮੈਂ ਆਪਣੀ ਅੱਖੀਂ ਵੇਖੀ ਕਿ ਕੇਦਾਰਨਾਥ ਦੀਆਂ ਪਹਾੜੀਆਂ, ਮਨਾਲੀ ਦੀਆਂ ਜਿਹੜੀਆਂ ਰੋਹਤਾਂਗ ਨੂੰ ਜਾਂਦੇ ਆ, ਉਹ ਸਾਰੀ ਇਸ ਬੰਦੇ ਨੇ ਕਲੀਅਰ ਕੱਟ ਲਈ।
ਰਤਾਂਗ ਪਹਾੜੀਆਂ।
ਬਹੁਤ ਹਾਂ, ਬਹੁਤ ਸੋਹਣੀ ਫਾਈਨ ਡਰਾਈਵਿੰਗ ਕਰਦੇ, ਇੱਦਾਂ ਦੀ ਕੋਈ ਦਿੱਕਤ ਨਹੀਂ, ਕੋਈ ਸਿੱਖਣਾ ਵੀ ਚਾਹੁੰਦਾ ਤੇ ਸਿਖਾ ਦੇਣਗੇ।
ਸ਼੍ਰੀਨਗਰ, ਰੋਹਤਾਂਗ, ਉਹ ਸਭ। <laughs>
ਸਿਰਫ ਉਸ ਦਿਨ ਸਾਡਾ ਟਾਈਮ ਹੀ ਮਾੜਾ ਸੀ, ਪਰ ਰੱਬ ਦਾ ਇੰਨਾ ਕੁ ਜ਼ਿਆਦਾ ਸ਼ੁਕਰ ਆ ਕਿ ਸਾਡਾ ਬਚਾਅ ਹੋ ਗਿਆ ਉਸ ਚੀਜ਼ ਦਾ।
ਹਾਂ, ਪਰਮਾਤਮਾ ਦਾ।
ਤੇ ਦੂਜੀ ਗੱਲ ਇਹ ਕਿ ਲੋਕਾਂ ਨੂੰ ਲੱਗਦਾ ਕਿ ਉਸ ਦਿਨ ਅਸੀਂ ਦੋਨੋਂ ਜਾਣੇ ਸੀਗੇ ਜਦੋਂ ਐਕਸੀਡੈਂਟ ਹੋਇਆ।
ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਉਹ ਵਿਆਹ ਤੋਂ ਆਪਾਂ ਆਉਂਦੇ ਹੋਏ ਸਾਡਾ ਐਕਸੀਡੈਂਟ ਨਹੀਂ ਹੋਇਆ ਸੀਗਾ, ਤੇ ਨਾਲੇ ਉਸ ਦਿਨ ਤੁਹਾਨੂੰ ਇਹ ਚੀਜ਼ ਮੈਂ ਕਲੀਅਰ ਹੀ ਕਰ ਚੁੱਕਿਆ ਸੀਗਾ ਅਗਲੀ ਰੀਲ ਦੇ ਵਿੱਚ ਕਿ ਮੈਂ ਇਕੱਲਾ ਸੀਗਾ, ਫੈਮਿਲੀ ਨਾਲ ਨਹੀਂ ਸੀਗੇ, ਵਾਈਫ ਨਾਲ ਨਹੀਂ ਸੀਗੇ, ਨਾ ਬੱਚੇ ਸੀਗੇ ਤੇ ਨਾ ਹੀ ਅਸੀਂ ਉਸ ਦਿਨ ਵਿਆਹ ਤੋਂ ਆ ਰਹੇ ਸੀਗੇ। ਐਕਚੁਅਲੀ ਹੋਇਆ ਕਿ ਮੈਂ ਥੋੜਾ ਕੰਮ ਨਾਲ ਗਿਆ ਸੀਗਾ ਦੂਸਰੀ ਸਾਈਡ ਤੇ, ਤੇ ਸਿੰਗਲ ਰੋਡ ਸੀਗਾ, ਜਿਹਦੇ ਤੁਹਾਨੂੰ ਮੈਂ ਐਕਸੀਡੈਂਟ ਦੀ ਪੂਰੀ ਕਹਾਣੀ ਦੱਸਦਾ ਕਿੱਦਾਂ ਹੋਇਆ, ਹਨਾ।
ਤੇ ਐਕਸੀਡੈਂਟ ਵਿਆਹ ਸੀਗਾ 22 ਅਕਤੂਬਰ ਦਾ ਤੇ ਐਕਸੀਡੈਂਟ ਹੋਇਆ 24 ਅਕਤੂਬਰ ਨੂੰ, ਠੀਕ ਆ, ਬਹੁਤ ਫਰਕ ਹੁੰਦਾ 2 ਦਿਨਾਂ ਦੇ ਵਿੱਚ।
24 ਅਕਤੂਬਰ ਦਾ ਹੋਇਆ ਸੀਗਾ। ਬਿਲਕੁਲ। ਤੇ 24 ਤੋਂ ਤੇ ਟਾਈਮ ਵੀ ਕੋਈ ਰਾਤ ਦਾ ਟਾਈਮ ਨਹੀਂ ਸੀਗਾ ਜਿਹੜਾ ਮੈਂ ਸ਼ਰਾਬ ਪੀਤੀ ਹੋਊਗੀ, ਠੀਕ ਹੈ। 4 ਵਜੇ ਦਾ ਟਾਈਮ ਸੀਗਾ ਦੁਪਹਿਰ ਦਾ, ਮੈਂ ਆਪਣੇ ਕੰਮ ਤੋਂ ਵਾਪਿਸ ਆ ਰਿਹਾ ਸੀਗਾ, ਕਿਸੇ ਕੰਮ ਕਰਕੇ ਮੈਂ ਗਿਆ ਸੀਗਾ। ਚਲੋ ਸਿੰਗਲ ਰੋਡ ਸੀਗਾ, ਰੋਡ ਬਣਨ ਦਿਆ ਸੀ ਤੇ ਮੇਰੇ ਅੱਗੇ ਐਕਚੁਅਲੀ ਇੱਕ ਗੱਡੀ ਜਾ ਰਹੀ ਸੀਗੀ ਜਿਹਨੂੰ ਮੈਂ ਕ੍ਰੋਸ ਕਰਨ ਲੱਗਾ ਸੀਗਾ। ਚਲੋ ਉਹ ਕ੍ਰੋਸ ਨਹੀਂ ਹੋਈ, ਉਹ ਕਾਫੀ ਤੇਜ਼ ਰੋਡ ਤੇ ਸੀਗੀ, ਉਹ ਕ੍ਰੋਸਿੰਗ ਦੇ ਉਹਨੇ ਆਪਣੀ ਸਪੀਡ 'ਚ ਗਈ ਤੇ ਇਧਰੋਂ ਮੈਂ ਜਿਹੜਾ ਆਪਣੀ ਜਗ੍ਹਾ ਤੇ ਵਾਪਿਸ ਆਣਾ ਸੀਗਾ, ਹੁਣ ਕ੍ਰੋਸਿੰਗ ਨਹੀਂ ਹੋਈ ਤੇ ਮੈਂ ਆਪਣੀ ਜਗ੍ਹਾ ਤੇ ਵਾਪਿਸ ਆ ਗਿਆ। ਤੇ ਉਧਰੋਂ ਬੱਸ ਵਾਲੇ ਨੂੰ ਪਤਾ ਨਹੀਂ ਕੀ ਹੋਇਆ, ਉਹ ਕਹਿੰਦਾ ਭਾਜੀ ਮੈਨੂੰ ਐਂ ਲੱਗਾ ਕਿ ਤੁਸੀਂ ਇੱਧਰ ਨੂੰ ਮੁੜਨਾ। ਪਹਿਲੋਂ ਇਹ ਕਹੀ ਜਾਵੇ, ਉਹਦਾ ਬਿਆਨ ਆਇਆ ਕਿ ਪਹਿਲੋਂ ਤੁਸੀਂ ਭਾਜੀ ਇੱਧਰ ਨੂੰ ਮੁੜਨਾ, ਫਿਰ ਕਹੀ ਜਾਂਦਾ ਸੀਗਾ ਭਾਜੀ ਮੈਨੂੰ ਲੱਗਾ ਤੁਸੀਂ ਸਿੱਧਾ ਆ ਗਏ ਆ ਜਾਣਾ। ਮੈਂ ਕਿਹਾ ਭਾਜੀ ਤੁਸੀਂ, ਮੈਂ ਕੋਈ ਇੰਡੀਕੇਟਰ ਥੋੜੀ ਦਿੱਤਾ ਇੱਧਰ ਨੂੰ ਜਾਣ ਨੂੰ, ਹਨਾ। ਤੇ ਮੈਂ ਐਕਚੁਅਲੀ ਆਪਣੀ ਸਾਈਡ ਤੇ ਆ ਗਿਆ ਤੇ ਉਹ ਡਰਾਈਵਰ ਨੇ ਵੀ ਮੇਰੀ ਸਾਈਡ ਤੇ, ਪਤਾ ਨਹੀਂ ਉਹਨੂੰ ਸ਼ਾਇਦ ਉਹਦੀ ਝੋਕ ਲੱਗ ਗਈ, ਪਤਾ ਨਹੀਂ ਜਾਂ ਕੁਛ, ਆਪਾਂ ਕਹਿ ਨਹੀਂ ਸਕਦੇ ਹਨਾ ਕਿਸੇ ਨੂੰ ਵੀ। ਤੇ ਉਹਨੇ ਮੇਰੀ ਸਾਈਡ ਤੇ ਆ ਕੇ ਡਰਾਈਵਰ ਸਾਈਡ ਤੇ ਗੱਡੀ ਠੋਕਤੀ। ਹੁਣ ਦੱਸੋ ਇਹਦੇ 'ਚ ਮੇਰੀ ਕੀ ਗਲਤੀ? ਮੇਰੀ ਸਿਰਫ, ਚਲੋ ਮੈਂ ਮੰਨਦਾ ਗਲਤੀ ਹੈਗੀ ਸੀਗੀ ਕਿ ਮੈਂ ਓਵਰਟੇਕ ਕਰਨ ਲੱਗਾ ਸੀਗਾ, ਚਲੋ ਓਵਰਟੇਕ ਨਹੀਂ ਹੋਈ, ਮੈਂ ਤੇ ਆਪਣੀ ਜਗ੍ਹਾ ਤੇ ਆਣਾ ਹੀ ਆਣਾ, ਹਨਾ। ਤੇ ਇਹਦਾ ਮਤਲਬ ਇਹ ਥੋੜੀ ਜਿਹੀ ਬੱਸ ਇੱਧਰ ਲਿਆ ਕੇ ਮਾਰ ਦੇਣੀ, ਹਨਾ, ਉਹ ਚੀਜ਼ ਦਾ। ਤੇ ਇਦਾਂ ਸਾਡਾ ਐਕਸੀਡੈਂਟ ਹੋਇਆ,
ਅੱਧੇ ਕਹਿੰਦੇ ਇਹਨਾਂ ਨੇ ਕਿਸੇ ਗਰੀਬ ਨੂੰ ਠੋਕਤਾ, ਉਹਦੀ ਕਾਰ ਕੂਰ ਭੰਨਤੀ ਹੋ ਗਈ।
ਹਨਾ।
ਦਾਦੀ ਇਹ ਕਾਰ ਨਹੀਂ ਸੀ ਉਹਦੀ, ਬੱਸ ਸੀ।
ਚਲੋ ਹਾਂ, ਬੱਸ ਵੱਜੀ ਸੀਗੀ ਮੇਰੀ ਗੱਡੀ ਦੇ ਵਿੱਚ, Thar ਸਾਰੀ ਅੱਗੋਂ ਖਤਮ ਹੋ ਗਈ, ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਵੇਖੀ, Thar ਸਾਰੀ ਖਤਮ ਹੋ ਗਈ।
ਤੇ ਨਾਲੇ ਹਾਂ ਅਸੀਂ
ਚਲੋ ਆਪਾਂ ਲੱਗੀ ਹੋਈ ਇੰਸ਼ੋਰੈਂਸ ਹੈਗੀ ਸੀ, ਆਪਾਂ ਲਾਈ ਹੋਈ ਹੈ ਗੱਡੀ, ਠੀਕ ਹੋਣੀ। ਪਰ ਉਸ ਪਰਮਾਤਮਾ ਦਾ ਇੰਨਾ ਬਹੁਤ ਸ਼ੁਕਰ ਆ ਕਿ ਮੇਰੀ ਜਾਨ ਬਚ ਗਈ, ਆਪਾਂ ਇੰਨਾ ਹੀ ਬਹੁਤ ਸ਼ੁਕਰ ਮਨਾਇਆ, ਠੀਕ ਹੈ। ਤੇ
ਕਿਉਂਕਿ ਉਸ ਦਿਨ ਸਾਨੂੰ ਪਤਾ ਸੀ ਉਹ ਦਿਨ ਕਿੱਦਾਂ ਕੱਢਿਆ, ਸਾਡੀ ਜਾਨ ਨਿਕਲ ਚੁੱਕੀ ਸੀ, ਬੱਚੇ, ਮੈਂ, ਸਾਡੇ ਘਰ 'ਚ ਜਿੰਨੇ ਵੀ ਮੈਂਬਰਸ ਆ ਸਾਰੇ ਸਟ੍ਰੈਸਡ ਸੀ ਪੂਰੇ। ਜਿੰਨਾ ਚਿਰ ਇਹ ਘਰੇ ਨਹੀਂ ਆਏ ਉਹਨਾਂ ਚਿਰ ਤੱਕ ਸਾਡੇ ਅੰਦਰ ਪਾਣੀ ਵੀ ਨਹੀਂ ਲੰਘਿਆ ਇੰਨੀ ਜ਼ਿਆਦਾ। ਮੇਰਾ ਸੱਚੀ ਦੱਸਾਂ ਨਾ, ਮੈਂ ਗੱਲ ਨਹੀਂ ਕਰਨਾ ਚਾਹੁੰਦੀ ਉਸ ਟੌਪਿਕ ਬਾਰੇ। ਮੈਂ ਬਹੁਤ ਰੋਈ ਉਸ ਦਿਨ ਤੇ ਸ਼ੁਕਰ ਕੀਤਾ ਉਸ ਪਰਮਾਤਮਾ ਦਾ ਕਿ ਜਿਨ੍ਹਾਂ ਦੀ ਮਿਹਰ ਨਾਲ ਮਤਲਬ ਕਿ ਮੇਰਾ ਘਰ ਬਚ ਗਿਆ ਤੇ ਮੇਰੇ ਅੱਜ ਹਸਬੈਂਡ ਮੇਰੇ ਕੋਲ ਬੈਠੇ ਆ। ਮੈਨੂੰ ਲੱਗਦਾ ਹੈ ਮੈਂ ਕੋਈ ਚੰਗੇ ਪੁੰਨ ਹੀ ਕੀਤੇ ਆ ਕਿ ਮੇਰੇ ਕੋਲ ਆ।
ਅਸੀਂ ਉਸ ਦਿਨ ਨੂੰ ਯਾਦ ਵੀ ਨਹੀਂ ਕਰਨਾ ਚਾਹੁੰਦੇ ਨਾ ਮੈਂ ਤੇ ਉਸ, ਚਲੋ ਉਹ ਚੀਜ਼ ਨੂੰ ਸਾਹਮਣੇ ਦੇਖ ਲਿਆ। ਬਾਕੀ ਇਹ ਹੈ ਕਿ ਮਗਰ ਜਿਹੜੀ ਫੈਮਿਲੀ ਹੁੰਦੀ ਆ ਉਹ ਵੀ ਬਹੁਤ ਇੰਪੋਰਟੈਂਟ ਹੁੰਦੀ ਹੈ ਨਾ, ਜਿਹੜੀ ਇਹਨਾਂ ਨੇ ਵੀ ਚਲੋ ਦੁੱਖ ਤੇ ਆ ਘਰਦਿਆਂ ਨੂੰ ਜ਼ਿਆਦਾ ਪਤਾ ਹੁੰਦਾ ਚੀਜ਼ ਦਾ, ਉਹ ਚੀਜ਼ ਦਾ ਹਨਾ। ਤੇ ਬਾਕੀ ਤੁਹਾਨੂੰ ਮੈਂ ਸਾਰਾ ਇਹ ਚੀਜ਼ ਦੱਸ ਹੀ ਚੁੱਕਾ, ਠੀਕ ਹੈ ਨਾ। ਓਹੋ, ਇਹ ਤੇ ਰੋਣ ਵਾਲੀ ਕਿਹੜੀ ਗੱਲ, ਆਪਾਂ ਤੇ ਲੋਕਾਂ ਨੂੰ ਦੱਸਣਦੇ ਆ। ਚਲੋ ਫਿਰ ਵੀ ਯਾਦ ਆ ਜਾਂਦਾ, ਚਲੋ ਉਹ ਸਾਰਾ ਸੀਨ ਫਿਰ ਦੁਬਾਰਾ ਯਾਦ ਆ ਜਾਂਦਾ, ਆਪਾਂ ਉਹ ਚੀਜ਼ ਨਹੀਂ ਕਰਨਾ ਚਾਹੁੰਦੇ ਹਨਾ। ਤੇ ਬਸ ਸਾਡਾ ਮਕਸਦ ਇੰਨਾ ਹੀ ਸੀਗਾ ਕਿ ਤੁਸੀਂ ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸ਼ੇਅਰ ਤਾਂ ਕਰੋ ਕਿ ਜਿਹੜੇ ਲੋਕਾਂ ਨੇ ਫਾਲਤੂ ਕਮੈਂਟ ਕੀਤੇ ਆ, ਠੀਕ ਆ, ਕਿ ਹਾਂਜੀ ਭਾਜੀ ਤੁਸੀਂ ਗੱਲ ਆਪਣਾ ਸ਼ਰਾਬ ਪੀ ਕੇ ਗੱਡੀ ਚਲਾਉਂਦੇ। ਭਾਜੀ ਸ਼ਰਾਬ ਪੀ ਕੇ ਗੱਡੀ ਨਹੀਂ ਚਲਾਉਂਦੇ, ਉਹ ਟਾਈਮ ਹੀ ਮਾੜਾ ਹੁੰਦਾ ਜਿਹੜੇ ਟਾਈਮ ਤੇ
ਤੇ ਉਹ ਟਾਈਮ ਕਿਸੇ ਤੇ ਨਾ ਆਵੇ।
ਹਾਂ, ਰੱਬ ਕਰੇ ਉਹ ਟਾਈਮ ਕਿਸੇ ਤੇ ਨਾ ਆਵੇ, ਜਿਸ ਤੇ ਆਉਂਦਾ ਨਾ ਉਹਨੂੰ ਹੀ ਪਤਾ ਲੱਗਦਾ ਆ ਕਿ ਕੀ ਬੀਤੀ ਆ। ਠੀਕ ਹੈ, ਤੁਸੀਂ ਗੱਲਾਂ ਕਰਦੇ ਕਮੈਂਟ ਕਰਕੇ ਕਮੈਂਟ ਕਰਕੇ ਗਾਂਹ ਜਾਣਾ, ਭਾਜੀ ਤੁਸੀਂ ਪੀਤੀ ਸੀ, ਤੁਹਾਡੀ ਗਲਤੀ ਹੋਣੀ, ਤੁਸੀਂ ਐਂ ਕਰਤਾ ਇਉਂ ਕਰਤਾ, ਪਰ ਜਿਹੜੇ ਬੰਦੇ ਨੂੰ ਪਤਾ ਉਹਦੇ ਨਾਲ ਕੀ ਹੋਇਆ। ਤੋ ਸੋ ਫਾਲਤੂ ਕਮੈਂਟ ਐਵੇਂ ਨਹੀਂ ਕਰੀਦੇ ਹੁੰਦੇ, ਪਹਿਲੋਂ ਬਿਨਾਂ ਸੱਚਾਈ ਜਾਣੇ ਨਹੀਂ ਕਮੈਂਟ ਕਰੀਦੇ, ਠੀਕ ਹੈ। ਚਲੋ ਬਾਕੀ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ। ਬਹੁਤ ਜ਼ਿਆਦਾ ਕਮੈਂਟ, ਘੱਟੋ ਘੱਟ ਵੀ 3000 4000 ਕਮੈਂਟ ਆਇਆ ਸੀਗਾ ਉਸ ਵੀਡੀਓ ਦੇ ਉੱਤੇ।
ਸੋ ਇਸੇ ਦੇ ਨਾਲ ਅਸੀਂ ਆਪਣੀ ਜੋ ਵੀ ਹੱਡ ਬੀਤੀ ਸੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਤੇ ਇਹਨੂੰ ਐਜ਼ ਅ ਵਲੌਗ ਨਾ ਮੰਨਿਓ, ਅਸੀਂ ਆਪਣਾ ਜਸਟ ਸਮਝੋ ਕਿ ਆਪਣੀ ਫੀਲਿੰਗ ਸ਼ੇਅਰ ਕੀਤੀ ਉਸ ਦਿਨ ਨੂੰ ਲੈ ਕੇ। ਤੇ ਬਾਕੀ ਤੁਸੀਂ ਟੈਨਸ਼ਨ ਲਓ, ਸਭ ਕੁਝ ਠੀਕ ਹੈ ਤੇ ਪਰਮਾਤਮਾ ਸਾਡੇ ਵਿਊਅਰਸ ਦਾ ਵੀ ਖਿਆਲ ਰੱਖੇ, ਤੁਹਾਡੇ ਨਾਲ ਵੀ ਕਦੀ ਇੱਦਾਂ ਦਾ ਕੋਈ ਦਿਨ ਨਾ ਆਵੇ ਤੇ ਖੁਸ਼ ਰਹੋ, ਹੱਸਦੇ ਵਸਦੇ ਰਹੋ ਤੇ ਸਾਨੂੰ ਪਿਆਰ ਕਰਦੇ ਰਹੋ, ਕਿਉਂਕਿ ਅਸੀਂ ਹਸਾਉਣ ਹੀ ਆਏ ਹਾਂ ਤੁਹਾਨੂੰ। ਕਦੀ ਇਹ ਨਹੀਂ ਚਾਹੁੰਦੇ ਕਿ ਸਾਡੇ ਕਰਕੇ ਕਿਸੇ ਦਾ ਮਨ ਖਰਾਬ ਹੋਵੇ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਮੇਸ਼ਾ ਸਾਰਿਆਂ ਦੀ ਮੂੰਹ 'ਤੇ ਸਮਾਈਲ ਲਿਆਈਏ ਤੇ ਇਸ ਕਰਕੇ ਹੁਣ ਅਸੀਂ ਹੋਰ ਵੀ ਜ਼ਿਆਦਾ ਐਫਰਟਸ ਪਾਉਣੇ ਸਟਾਰਟ ਕੀਤੇ ਆ ਤੇ ਬਸ ਸਾਨੂੰ ਇੱਦਾਂ ਹੀ ਪਿਆਰ ਕਰਦੇ ਰਹੋ, ਹੋਰ ਕੁਛ ਵੀ ਨਹੀਂ ਚਾਹੀਦਾ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਫੇਰ, ਤੇ ਓਨਾ ਚਿਰ ਲਈ ਆਪਣਾ ਧਿਆਨ ਰੱਖੋ ਤੇ ਪਿਆਰ ਕਰਦੇ ਰਹੋ।
Bye bye.